ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਬਹੁਤ ਹੀ ਇੰਪੋਰਟੈਂਟ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਘਰ ਬੱਚੇ ਨੇ। ਕਹਿੰਦੇ ਨੇ ਕਿ ਬੱਚੇ ਮਨ ਦੇ ਸੱਚੇ ਹੁੰਦੇ ਨੇ ਤੇ ਬੱਚੇ ਇੱਕ ਇਹੋ ਜਿਹੀ ਮਿੱਟੀ ਦੇ ਵਾਂਗੂ ਬਣੇ ਹੁੰਦੇ ਨੇ ਕਿ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਆਕਾਰ ਦੇਵੋਗੇ, ਉਸੇ ਹੀ ਆਕਾਰ ਦੇ ਵਿੱਚ ਉਹ ਢਲ ਜਾਂਦੇ ਨੇ। ਤੇ ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹਦੇ ਵਿੱਚ ਵੀ ਇੱਕ ਬੱਚਾ ਹੁੰਦਾ ਹੈ ਤੇ ਇੱਕ ਔਰਤ ਉਸ ਨੂੰ ਇੰਨੇ ਗੰਦੇ ਤਰੀਕੇ ਦੇ ਨਾਲ ਉਹਦਾ ਇਸਤੇਮਾਲ ਕਰ ਰਹੀ ਹੁੰਦੀ ਹੈ ਕਿ ਜਿਸ ਨੂੰ ਸੁਣਨ ਤੋਂ ਬਾਅਦ ਇੱਕ ਜੱਜ ਵੀ ਹੈਰਾਨ ਹੋ ਜਾਂਦੀ ਹੈ ਤੇ ਪਰੇਸ਼ਾਨ ਹੋ ਜਾਂਦੀ ਹੈ। ਤੇ ਉਹ ਇਹ ਵੀ ਸੋਚਦੀ ਹੈ ਕਿ ਵਾਕਈ ਕੋਈ ਆਪਣੇ ਸਵਾਰਥ ਵਾਸਤੇ ਦੂਸਰੇ ਦੇ ਬੱਚੇ ਦੇ ਨਾਲ ਇਦਾਂ ਵੀ ਕੋਈ ਕਰ ਸਕਦਾ ਹੈ। ਤੇ ਇਹ ਜਿਹੜੀ ਘਟਨਾ ਹੈ ਨਾ, ਇਹਨੂੰ ਜ਼ਰੂਰ ਸੁਣਿਓ ਤੇ ਤੁਸੀਂ ਵੀ ਆਪਣੇ ਬੱਚਿਆਂ ਦਾ ਪੂਰੀ ਤਰ੍ਹਾਂ ਖਿਆਲ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਬਹੁਤ ਹੀ ਗਲਤ ਚੱਲ ਰਿਹਾ ਹੈ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ ਨਾ, ਇਹ ਹਰਿਆਣਾ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਜਿਸ ਦਾ ਨਾਮ ਹੈ ਪਲਵਲ। ਤੇ ਇਹ ਗੱਲ ਹੈ ਜੂਨ ਮਹੀਨੇ ਦੀ। ਜੂਨ ਮਹੀਨੇ ਦੇ ਵਿੱਚ ਇੱਕ ਦਿਨ ਇਹੋ ਜਿਹਾ ਆਉਂਦਾ ਹੈ ਜਿਸ ਦਿਨ ਇੱਕ ਔਰਤ ਰੋਂਦੀ ਕੁਰਲਾਉਂਦੀ ਹੋਈ ਉਹ ਪੁਲਿਸ ਕੋਲ ਜਾਂਦੀ ਹੈ ਤੇ ਜਾ ਕੇ ਕਹਿੰਦੀ ਹੈ ਕਿ ਸਾਹਿਬ, ਇੱਕ ਲੜਕਾ ਹੈ, ਛੋਟਾ ਬੱਚਾ ਹੈ, ਜੋ ਮੇਰਾ ਯੌਨ ਸ਼ੋਸ਼ਣ ਕਰ ਰਿਹਾ ਹੈ, ਮੈਨੂੰ ਬਲੈਕਮੇਲ ਕਰਦਾ ਹੈ ਤੇ ਹੁਣ ਮੈਂ ਜਦੋਂ ਪ੍ਰੈਗਨੈਂਟ ਹੋ ਗਈ ਹਾਂ ਤਾਂ ਉਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ, ਤਾਂ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਉਹ ਮੇਰੇ ਨਾਲ ਵਿਆਹ ਨਹੀਂ ਕਰ ਰਿਹਾ। ਉਹ ਮੈਨੂੰ ਕਹਿੰਦਾ ਹੈ ਕਿ ਤੂੰ ਵਿਧਵਾ ਹੈ, ਤੇਰੇ ਅੱਗੇ ਹੀ ਦੋ ਬੱਚੇ ਹਨ, ਇਸ ਕਰਕੇ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ। ਇਸ ਲੜਕੇ ਨੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਹੈ। ਹੁਣ ਮੇਰੇ ਜਿਹੜੇ ਪੇਟ ਦੇ ਵਿੱਚ ਬੱਚਾ ਪਲ ਰਿਹਾ ਹੈ, ਉਸ ਬੱਚੇ ਨੂੰ ਮੈਂ ਕਿਹਦਾ ਨਾਮ ਦੇਵਾਂਗੀ? ਮੈਂ ਹੁਣ ਕਿਸੇ ਨੂੰ ਵੀ ਮੂੰਹ ਦਿਖਾਉਣ ਜੋਗੀ ਨਹੀਂ ਰਹੀ। ਮੇਰੇ ਨਾਲ ਇਨਸਾਫ ਕਰੋ, ਮੇਰਾ ਉਸ ਲੜਕੇ ਦੇ ਨਾਲ ਵਿਆਹ ਕਰੋ ਜਾਂ ਫਿਰ ਮੈਨੂੰ ਇਨਸਾਫ ਚਾਹੀਦਾ ਹੈ। ਪੁਲਿਸ ਜਦੋਂ ਉਸ ਦੀ ਗੱਲ ਸੁਣਦੀ ਹੈ ਤਾਂ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ ਕਿ ਇੱਕ ਜਿਸ ਨੂੰ ਇਹ ਬੱਚਾ ਬੋਲ ਰਹੀ ਹੈ, ਉਹਨੇ ਹੀ ਇਹਦਾ ਯੌਨ ਸ਼ੋਸ਼ਣ ਕੀਤਾ ਤੇ ਉਹ ਇਹਨੂੰ ਬਲੈਕਮੇਲ ਕਰ ਰਿਹਾ ਹੈ। ਤੇ ਉਹ ਵੀ ਬਹੁਤ ਹੈਰਾਨ ਹੁੰਦੇ ਨੇ। ਤੇ ਦੂਜਾ ਇਹ ਹੈਰਾਨੀ ਵਾਲੀ ਗੱਲ ਸੀ ਕਿ ਇਹ ਉਸ ਲੜਕੇ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਥਾਣੇਦਾਰ ਇਹਦੀ ਪੂਰੀ ਗੱਲ ਸੁਣਦਾ ਹੈ ਤੇ ਇਹ ਸਾਰੀ ਗੱਲ ਸੁਣਨ ਤੋਂ ਬਾਅਦ ਉਹਦੀ ਰਿਪੋਰਟ ਲਿਖੀ ਜਾਂਦੀ ਹੈ ਤੇ ਉਸ ਤੋਂ ਬਾਅਦ ਆਦੇਸ਼ ਦਿੰਦਾ ਹੈ ਕਿ ਇਸ ਕੇਸ ਉੱਤੇ ਜਾਂਚ ਕੀਤੀ ਜਾਵੇ। ਤੇ ਇਹ ਜਿਹੜੀ ਜਾਂਚ ਦੀ ਕਾਰਵਾਈ ਦੀ ਆਦੇਸ਼ ਜਿਹੜੇ ਸਨ, ਉਹ ਏਐਸਆਈ ਅੰਜੂ ਦੇਵੀ ਨੂੰ ਦਿੱਤੇ ਜਾਂਦੇ ਨੇ। ਤੇ ਇਸ ਕੇਸ ਦੀ ਪੂਰੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਇਸ ਕੇਸ ਨੂੰ ਕੋਰਟ ਦੇ ਵਿੱਚ ਚਲਾਇਆ ਜਾਂਦਾ ਹੈ। ਇਸ ਕੇਸ ਦੀ ਜਿਹੜੀ ਜੱਜ ਹੁੰਦੀ ਹੈ, ਉਹ ਵੀ ਇੱਕ ਲੇਡੀ ਹੁੰਦੀ ਹੈ ਤੇ ਇਹ ਦੋਨਾਂ ਹੀ ਪੱਖਾਂ ਨੂੰ ਕਟਘਰੇ ਦੇ ਵਿੱਚ ਖੜ੍ਹਾ ਕਰਦੀ ਹੈ ਤੇ ਉਹਨਾਂ ਦੇ ਇਕੱਲੇ-ਇਕੱਲੇ ਦਾ ਪੱਖ ਸੁਣਦੀ ਹੈ। ਦੂਸਰੇ ਪਾਸੇ ਜਿਹੜੀ ਇਹ ਔਰਤ ਸੀ ਜਿਹਨੇ ਇਲਜ਼ਾਮ ਲਾਇਆ ਸੀ, ਉਹਨੂੰ ਵੀ ਕਟਘਰੇ ਦੇ ਵਿੱਚ ਸਾਹਮਣੇ ਖੜ੍ਹਾ ਕਰਦੀ ਹੈ ਤੇ ਦੋਨਾਂ ਦੀਆਂ ਗੱਲਾਂ ਸੁਣਦੀ ਹੈ। ਤਾਂ ਉਹ ਲੇਡੀ ਦੱਸਦੀ ਹੈ ਕਿ ਉਹ ਜਿਹੜਾ ਲੜਕਾ ਸਾਡੇ ਗੁਆਂਢੀ ਰਹਿੰਦਾ ਸੀ ਤੇ ਆਏ ਦਿਨ ਹੀ ਉਹ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ ਸੀ ਤੇ ਮੈਨੂੰ ਉਹਨੇ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਮੇਰਾ ਇਹਨੇ ਯੌਨ ਸ਼ੋਸ਼ਣ ਕਰਦਾ ਸੀ।
ਤੇ ਇਸੇ ਦੌਰਾਨ ਹੀ ਮੈਂ ਪ੍ਰੈਗਨੈਂਟ ਹੋ ਗਈ ਸੀ। ਮੈਂ ਹੁਣ ਇਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ ਤੇ ਮੈਂ ਹੁਣ ਜਦੋਂ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਇਹ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਤੇ ਮੈਨੂੰ ਇਨਸਾਫ ਚਾਹੀਦਾ ਹੈ। ਉਹ ਇਹ ਵੀ ਦੱਸਦੀ ਹੈ ਕਿ ਇਹਨੇ ਮੇਰੇ ਇਕੱਲੇ ਹੋਣ ਦਾ ਫਾਇਦਾ ਚੱਕਿਆ ਸੀ, ਕਿਉਂਕਿ ਮੇਰਾ ਪਤੀ 2015 ਦੇ ਵਿੱਚ ਹੀ, ਮੇਰੇ ਪਤੀ ਜਿਹੜਾ ਹੈ ਬਿਜਲੀ ਦੇ ਨਾਲ ਉਹ ਪਲੱਗ ਲਾ ਰਿਹਾ ਹੁੰਦਾ ਹੈ ਤੇ ਉਹਨੂੰ ਕਰੰਟ ਲੱਗਣ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਤੇ ਹੁਣ ਮੈਂ ਘਰ ਦੇ ਵਿੱਚ ਆਪਣੇ ਦੋ ਬੱਚਿਆਂ ਦੇ ਨਾਲ ਰਹਿੰਦੀ ਸੀ ਤੇ ਮੇਰਾ ਸਾਰਾ ਹੀ ਖਰਚਾ ਮੇਰੇ ਰਿਸ਼ਤੇਦਾਰ ਕਰਦੇ ਨੇ ਤੇ ਮੈਂ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਸੀ, ਪਰ ਹੁਣ ਇਸ ਲੜਕੇ ਨੇ ਮੇਰੀ ਪੂਰੀ ਤਰ੍ਹਾਂ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਮੈਨੂੰ ਇਨਸਾਫ ਚਾਹੀਦਾ ਹੈ। ਹੁਣ ਜਦੋਂ ਇਹ ਪਕਸ਼ ਜੱਜ ਸੁਣਦੀ ਹੈ ਵਕੀਲ ਦੇ ਮਾਧਿਅਮ ਦੇ ਜ਼ਰੀਏ, ਤੇ ਫਿਰ ਜੱਜ ਹੈਰਾਨ ਹੋ ਜਾਂਦੀ ਹੈ। ਉਹ ਪਹਿਲਾਂ ਤਾਂ ਇਹ ਸਮਝਦੀ ਸੀ ਕਿ ਲੜਕੇ ਦਾ ਹੀ ਕਸੂਰ ਹੈ, ਪਰ ਜਦੋਂ ਉਹ ਲੜਕੇ ਵਾਲਾ ਜਿਹੜਾ ਵਕੀਲ ਸੀ, ਉਹ ਕਹਿੰਦਾ ਹੈ ਕਿ ਜੱਜ ਸਾਹਿਬ, ਇੰਨਾ ਤਾਂ ਇਸ ਲੜਕੇ ਦਾ ਕਸੂਰ ਹੀ ਨਹੀਂ ਜਿੰਨਾ ਇਹਨੇ ਦੱਸਿਆ ਹੈ, ਕਿਉਂਕਿ ਲੜਕਾ ਤਾਂ ਮਹਿਜ ਹਜੇ 14 ਸਾਲ ਦਾ ਹੈ ਤੇ 14 ਸਾਲ ਦਾ ਲੜਕਾ ਆਪਣੇ ਆਪ ਕੁਝ ਨਹੀਂ ਕਰ ਸਕਦਾ। ਉਸ ਲੜਕੇ ਦੇ ਵਕੀਲ ਨੇ ਇਹ ਵੀ ਦੱਸਿਆ ਕਿ ਇਹ ਔਰਤ ਇਸ 14 ਸਾਲ ਦੇ ਲੜਕੇ ਨੂੰ ਖੁਦ ਹੀ ਘਰ ਦੇ ਵਿੱਚ ਬੁਲਾਉਂਦੀ ਸੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਬੇਟਾ ਤੂੰ ਆਹ ਚੀਜ਼ ਲੈ ਆ, ਬੇਟਾ ਤੂੰ ਆਹ ਚੀਜ਼ ਦੁਕਾਨ ਤੋਂ ਜਾ ਕੇ ਲੈ ਕੇ ਆ। ਤੇ ਇਸੇ ਤਰ੍ਹਾਂ ਹੀ ਇੱਕ ਦਿਨ ਜਦੋਂ ਇਹਦੇ ਖੁਦ ਦੇ ਬੱਚੇ ਘਰ ਵਿੱਚ ਨਹੀਂ ਹੁੰਦੇ, ਤਾਂ ਇਸ ਲੜਕੇ ਨੂੰ ਇਹ ਬੁਲਾਉਂਦੀ ਹੈ ਤੇ ਇਹਦਾ ਇਹ ਯੌਨ ਸ਼ੋਸ਼ਣ ਵੀ ਕਰਦੀ ਹੈ। ਸਟਾਰਟਿੰਗ ਸਟਾਰਟਿੰਗ ਦੇ ਵਿੱਚ ਤਾਂ ਉਸ 14 ਸਾਲ ਦੇ ਬੱਚੇ ਨੂੰ ਬੁਰਾ ਲੱਗਿਆ ਸੀ, ਪਰ ਜਦੋਂ ਇਹ ਰੋਜ਼ ਉਹ ਔਰਤ ਇਹਨੂੰ ਰੋਜ਼ ਬੁਲਾਉਂਦੀ ਸੀ, ਤਾਂ ਉਹ ਮਜਬੂਰ ਕਰਦੀ ਸੀ, ਤਾਂ ਉਹਦੇ ਬਾਅਦ ਇਹ ਸੰਬੰਧ ਬਣਾਉਂਦੀ ਸੀ, ਤਾਂ ਇਸ ਤੋਂ ਬਾਅਦ ਹੌਲੀ ਹੌਲੀ ਇਹ ਲੜਕਾ ਵੀ ਇਸ ਚੀਜ਼ ਦਾ ਆਦੀ ਹੋ ਗਿਆ ਸੀ ਤੇ ਮਜ਼ੇ ਮਜ਼ੇ ਦੇ ਵਿੱਚ ਹੀ ਉਹ ਹੁਣ ਇਹਦੀ ਇੱਕ ਆਵਾਜ਼ ਤੇ ਹੀ ਇਹਦੇ ਘਰ ਭੱਜਿਆ ਆਉਂਦਾ ਸੀ। ਪਰ ਉਹ ਬੱਚਾ ਤਾਂ ਇੱਕ ਨਾਬਾਲਿਗ ਸੀ, ਸਿਰਫ 14 ਸਾਲ ਦਾ ਸੀ, ਪਰ ਇਹ ਔਰਤ ਤਾਂ ਇੱਕ ਬਾਲਗ ਸੀ, ਇਹਨੂੰ ਸਾਰਾ ਕੁਝ ਪਤਾ ਸੀ। ਫਿਰ ਇਹਨੇ ਕਿਉਂ ਨਹੀਂ ਰੋਕਿਆ? ਕਿਉਂਕਿ ਇਹਨੇ ਆਪਣੀ ਜਿਸਮ ਦੀ ਭੁੱਖ ਨੂੰ ਪੂਰਾ ਕਰਨ ਵਾਸਤੇ ਉਹ ਬੱਚੇ ਦਾ ਯੌਨ ਸ਼ੋਸ਼ਣ ਕਰਦੀ ਰਹੀ। ਪਰ ਇਸ ਔਰਤ ਨੂੰ ਇਹ ਨਹੀਂ ਸੀ ਪਤਾ ਕਿ ਉਹ ਇਸ ਲੜਕੇ ਤੋਂ ਪ੍ਰੈਗਨੈਂਟ ਹੋ ਜਾਵੇਗੀ। ਪ੍ਰੈਗਨੈਂਟ ਹੋਣ ਤੋਂ ਬਾਅਦ ਉਹ ਇਸ ਲੜਕੇ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਪਰ ਉਹ ਕਹਿੰਦਾ ਹੈ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਜਾਣਦਾ, ਮੈਨੂੰ ਤਾਂ ਇਸ ਬਾਰੇ ਕੁਝ ਪਤਾ ਹੀ ਨਹੀਂ ਸੀ, ਮੈਂ ਇਹ ਆਪਣੀ ਮਰਜ਼ੀ ਨਾਲ ਥੋੜ੍ਹੀ ਕਰਦਾ ਸੀ, ਇਹ ਤਾਂ ਇਹੀ ਔਰਤ ਮੇਰੇ ਕੋਲੋਂ ਕਰਵਾਉਂਦੀ ਸੀ ਤੇ ਮੈਨੂੰ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਵੀ ਨਹੀਂ ਸੀ ਤੇ ਮੈਂ ਬਹੁਤ ਹੀ ਛੋਟਾ ਹਾਂ। ਹੁਣ ਇਸ ਔਰਤ ਨੇ ਜਾਣਬੁੱਝ ਕੇ ਇਸ ਲੜਕੇ ਦੇ ਉੱਤੇ ਮੁਕੱਦਮਾ ਕੀਤਾ ਸੀ ਤੇ ਇਹਨੂੰ ਜੇਲ੍ਹ ਭੇਜਣ ਵਾਸਤੇ ਪੂਰੀ ਤਿਆਰੀ ਕੀਤੀ ਹੋਈ ਸੀ। ਪਰ ਜਦੋਂ ਜੱਜ ਸਾਹਿਬ ਨੇ ਇਹ ਲੜਕੇ ਦਾ ਪੱਖ ਸੁਣਿਆ, ਤਾਂ ਜੱਜ ਸਾਹਿਬ ਵੀ ਹੈਰਾਨ ਸੀ, ਕਿਉਂਕਿ ਲੜਕੇ ਦੀ ਉਮਰ ਵੀ ਜ਼ਿਆਦਾ ਨਹੀਂ ਸੀ। ਤੇ ਹੁਣ ਜਦੋਂ ਅੰਜੂ ਦੇਵੀ, ਜਿਹੜੀ ਇਸ ਕੇਸ ਦੀ ਪੂਰੀ ਤਹਿਕੀਕਾਤ ਕਰ ਰਹੀ ਸੀ, ਜਦੋਂ ਉਹਨੇ ਵੀ ਆਪਣਾ ਪੱਖ ਰੱਖਿਆ, ਤਾਂ ਜੱਜ ਸਾਹਿਬ ਵੀ ਆਪਣੀ ਸਮਝ ਦੇ ਨਾਲ ਜਦੋਂ ਇਹ ਦੇਖਦੀ ਹੈ, ਤਾਂ ਇਹ ਸਮਝਦੀ ਹੈ ਕਿ ਜੋ ਔਰਤ ਉਹ ਬੋਲ ਰਹੀ ਸੀ, ਜੋ ਇਹ ਕਹਿ ਰਹੀ ਸੀ ਕਿ ਮੇਰਾ ਯੌਨ ਸ਼ੋਸ਼ਣ ਹੋਇਆ ਹੈ, ਇਸ ਲੜਕੇ ਨੇ ਯੌਨ ਸ਼ੋਸ਼ਣ ਕੀਤਾ ਹੈ, ਬਲਕਿ ਇਸ ਔਰਤ ਨੇ ਹੀ ਉਸ 14 ਸਾਲ ਦੇ ਲੜਕੇ ਦੇ ਨਾਲ ਯੌਨ ਸ਼ੋਸ਼ਣ ਕੀਤਾ ਸੀ। ਇਹ ਔਰਤ ਲਗਭਗ 1 ਸਾਲ ਤੋਂ ਇਸ ਬੱਚੇ ਦਾ ਯੌਨ ਸ਼ੋਸ਼ਣ ਕਰ ਰਹੀ ਸੀ। ਜਦੋਂ ਇਸ ਲੜਕੇ ਦੇ ਘਰ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ, ਤਾਂ ਉਹ ਵੀ ਕਹਿੰਦੇ ਸਨ ਕਿ ਸਾਡਾ ਬੱਚਾ ਸਾਡੇ ਹੱਥੋਂ ਨਿਕਲ ਚੁੱਕਿਆ ਸੀ।
ਇਹ ਜ਼ਿਆਦਾਤਰ ਉਸ ਔਰਤ ਦੇ ਲਾਗੇ ਚਾਗੇ ਹੀ ਰਹਿੰਦਾ ਸੀ ਤੇ ਉਹਦੀ ਇੱਕ ਆਵਾਜ਼ ਜਦੋਂ ਮਾਰਦੀ ਸੀ ਤਾਂ ਇਹ ਭੱਜਾ ਭੱਜਾ ਉਹਦੇ ਘਰ ਚਲਿਆ ਜਾਂਦਾ ਸੀ। ਇਹ ਹੁਣ ਨਾ ਤਾਂ ਪੜ੍ਹਦਾ ਲਿਖਦਾ ਸੀ, ਨਾ ਹੀ ਚੱਜ ਨਾਲ ਰੋਟੀ ਖਾਂਦਾ ਸੀ, ਕਿਉਂਕਿ ਇਹ ਪੜ੍ਹਨ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ, ਪਰ ਹੁਣ ਇਹ ਪੂਰੀ ਤਰ੍ਹਾਂ ਆਪਣੀ ਪੜ੍ਹਾਈ ਛੱਡ ਚੁੱਕਿਆ ਸੀ। ਹੁਣ ਇਹ ਜੱਜ ਸਾਹਿਬ ਜਦੋਂ ਸਾਰੀਆਂ ਦਲੀਲਾਂ ਸੁਣਦੀ ਹੈ ਤਾਂ ਇਹ ਫਿਰ ਬੱਚੇ ਦੇ ਪੱਖ ਦੇ ਵਿੱਚ ਫੈਸਲਾ ਸੁਣਾਉਂਦੀ ਹੈ ਤੇ ਇਸ ਬੱਚੇ ਨੂੰ ਉਹ ਬਾਇੱਜ਼ਤ ਬਰੀ ਕਰ ਦਿੰਦੀ ਹੈ ਤੇ ਇਸ ਔਰਤ ਦੇ ਖਿਲਾਫ ਉਹ ਯੌਨ ਸ਼ੋਸ਼ਣ ਦੀਆਂ ਧਾਰਾਵਾਂ ਲਗਾ ਕੇ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੰਦੀ ਹੈ ਤੇ ਇਹਦੇ ਤੇ ਕਾਰਵਾਈ ਕਰਨ ਦਾ ਹੁਕਮ ਦਿੰਦੀ ਹੈ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਸਿੱਖਿਆ ਜ਼ਰੂਰ ਦੇ ਕੇ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਣਾ ਚਾਹੀਦਾ, ਰੈਗੂਲਰ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹ ਕਿਹਨੂੰ ਮਿਲਦੇ ਨੇ, ਸਕੂਲ ਦੇ ਵਿੱਚ ਕਿਹੜੇ ਕਿਹੜੇ ਦੋਸਤਾਂ ਨੂੰ ਮਿਲਦੇ ਨੇ, ਸਕੂਲ ਤੋਂ ਬਾਅਦ ਉਹ ਕਿੱਥੇ ਜਾਂਦੇ ਨੇ। ਤੇ ਲੋਕਡਾਊਨ ਤੋਂ ਬਾਅਦ ਜਿਹੜਾ ਉਹਨਾਂ ਦਾ ਇੱਕ ਸਾਥੀ ਬਣਿਆ ਹੋਇਆ ਹੈ phone, mobile phone, mobile phone ਦਾ ਵੀ ਬਾਰ-ਬਾਰ ਸਾਨੂੰ ਚੈੱਕ ਕਰਨਾ ਚਾਹੀਦਾ ਹੈ ਕਿ ਉਹ ਕੀ ਕੁਝ ਫੋਨ ਦੇ ਉੱਤੇ ਦੇਖਦੇ ਨੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਉਹ ਬਹੁਤ ਹੀ ਮਾੜਾ ਸਮਾਂ ਚੱਲ ਰਿਹਾ ਹੈ ਤੇ ਲੋਕ ਕਦੋਂ ਤੁਹਾਡੇ ਬੱਚਿਆਂ ਦਾ ਫਾਇਦਾ ਚੱਕ ਜਾਣ, ਇਹ ਤੁਹਾਨੂੰ ਵੀ ਪਤਾ ਨਹੀਂ ਚੱਲੇਗਾ। ਦੋਸਤੋ, ਇਸ ਕਹਾਣੀ ਦਾ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।